ਹਾਂ ਬਾਈ।
ਹਾਂ ਬਾਈ, juice ਕੱਢਦਾ?
ਨਹੀਂ ਬਾਈ, ਕਮੇਟੀਆਂ ਕੱਢਦਾ।
ਭਰਾਵਾ, ਕਿਉਂ ਮਜ਼ਾਕ ਕਰੀ ਜਾਂਦਾ?
ਉਹ ਸ਼ੁਰੂ ਕਿੰਨੇ ਕੀਤਾ ਸੀ? ਤਾਂ ਹੀ ਕੀਤਾ ਵਾ। ਜੂਸ ਹੀ ਕੱਢਦਾ, ਹੋਰ ਕੀ ਕੱਢਦਾ ਵਾ?
ਅੱਛਾ, ਤੇ ਫਿਰ ਦੋ ਗਲਾਸ ਬਣਾ ਕੇ ਘਰੇ ਜੂਸ ਦੇ ਦੇਂਗਾ?
ਉਹ ਬਾਈ, ਘਰੇ ਕੌਣ ਦੇ ਕੇ ਆਂਦਾ ਹੁੰਦਾ? ਇੱਥੇ ਪੀਣਾ ਪੀ ਜਾ।
ਐ ਕਰ ਫਿਰ, ਗੱਡੀ 'ਚ ਤਾਂ ਫੜਾਏਗਾ?
ਹਾਂ ਬਾਈ ਹਾਂ, ਗੱਡੀ 'ਚ ਫੜਾ ਦਾਂਗਾ।
ਸਕੈਨਰ ਹਲਾ, ਪੈਸੇ ਤੈਨੂੰ ਪੇਟੀਐਮ ਕਰਤੇ, ਹੁਣ ਗੱਡੀ 'ਚ ਫੜਾਏ ਜੂਸ, ਠੀਕ ਆ ਨਾ?
ਹਾਂ ਹਾਂ ਬਾਈ, ਵੈਸੇ ਗੱਡੀ ਖੜੀ ਕਿੱਥੇ ਤੇਰੀ?
ਗੱਡੀ ਘਰੇ ਖੜੀ ਆ, ਹੁਣ ਫੜਾ ਦੀ ਯਾਦ ਨਾਲ।
ਓ ਬਾਈ ਓ।
ਨਾ।